ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਗਿਆਰ੍ਹਵੇਂ ਬਾਰੇ। ਸੋ ਭਾਗ ਦਸਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਬੱਬੂ ਹੋਰੀ ਹੁੰਦੇ ਨੇ, ਉਹ ਇੱਕ ਠਾਰ ਤੇ ਰੁਕਦੇ ਨੇ, ਜਿਨ੍ਹਾਂ ਦੇ ਘਰ ਵਾਲਿਆਂ ਨੂੰ ਦੀਪਾ ਹੇਰਾ ਵਾਲੇ ਨੇ ਕਿਸੇ ਵਾਰੀ ਫੌੜੇ ਨਾਲ ਕੁੱਟਿਆ ਸੀ ਇੱਕ ਵਾਰੀ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਦਿਨ ਚੜ੍ਹਦੇ ਹੀ ਕਹਿੰਦੇ ਵੀ ਘਰ ਦੇ ਇੱਕ ਮੈਂਬਰ ਨੂੰ ਘੱਲ ਕੇ ਉਸ ਜਵਾਨ ਨੂੰ ਵੀ ਬੁਲਾ ਲਿਆ ਜਿਹੜਾ ਉਹਨਾਂ ਦੇ ਗਰੁੱਪ ਵਿੱਚ ਸ਼ਾਮਲ ਹੋਣ ਲਈ ਕਾਹਲਾ ਸੀ। ਬੱਬੂ ਹੋਰਾਂ ਨੂੰ ਦੇਖ ਕੇ ਉਸ ਨੂੰ ਚਾਅ ਚੜ੍ਹ ਗਿਆ। ਸਾਰਾ ਦਿਨ ਆਪਸ ਵਿੱਚ ਗੱਲਾਂ ਕਰਦਿਆਂ ਲੰਘ ਗਿਆ। ਰਾਤ ਦੇ ਹਨੇਰੇ ਨੇ ਹੌਲੀ-ਹੌਲੀ ਪਸਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਵੀ ਅਗਲੇ ਸਫ਼ਰ ਦੀ ਤਿਆਰੀ ਸ਼ੁਰੂ ਕਰ ਦਿੱਤੀ। ਜਦੋਂ ਉਹ ਸਾਰੇ ਜਣੇ ਪਰਿਵਾਰ ਨੂੰ ਫਤਿਹ ਬੁਲਾ ਕੇ ਘਰੋਂ ਬਾਹਰ ਹੋ ਗਏ ਤਾਂ ਘਰ ਵਾਲਿਆਂ ਨੇ ਸੁੱਖ ਦਾ ਸਾਹ ਲਿਆ। ਖਾੜਕੂ ਸਿੰਘਾਂ ਦਾ ਘਰ ਆਉਣਾ ਉਹਨਾਂ ਲਈ ਇੱਕ ਮੁਸੀਬਤ ਸੀ। ਜੇ ਉਹਨਾਂ ਦਾ ਵੱਸ ਚੱਲਦਾ ਤਾਂ ਪੁਲਿਸ ਨੂੰ ਸੱਦ ਕੇ ਸਾਰੇ ਸਿੰਘਾਂ ਨੂੰ ਮਰਵਾ ਦੇਣ, ਪਰ ਸਿੰਘ ਇਹਨਾਂ ਦਾ ਵਸਾਹ ਨਹੀਂ ਸੀ ਖਾਂਦੇ। ਜਿੰਨਾ ਚਿਰ ਉਹ ਇਸ ਘਰ ਵਿੱਚ ਰਹਿੰਦੇ, ਉਹ ਘਰ ਦੇ ਕਿਸੇ ਵੀ ਮੈਂਬਰ ਨੂੰ ਘਰੋਂ ਬਾਹਰ ਨਾ ਜਾਣ ਦਿੰਦੇ। ਦੋ ਸਿੰਘ ਹਮੇਸ਼ਾ ਪਹਿਰੇ ਤੇ ਬਹਿੰਦੇ ਅਤੇ ਘਰ ਦਾ ਫੋਨ ਉਹ ਆਉਂਦੇ ਹੀ ਆਪਣੇ ਕਬਜ਼ੇ ਵਿੱਚ ਕਰਕੇ ਉਹਦੀ ਤਾਰ ਕੱਢ ਦਿੰਦੇ ਸਨ। ਦਿਆਲਪੁਰ ਇੱਕ ਇਹੋ ਜਿਹਾ ਪਿੰਡ ਸੀ ਜਿੱਥੇ ਘੱਟੋ ਘੱਟ ਅੱਧੇ ਪਿੰਡ ਦੇ ਘਰਾਂ ਵਿੱਚ ਫੋਨ ਲੱਗੇ ਹੋਏ ਸਨ। ਹੁਣ ਪਿੰਡੋਂ ਬਾਹਰ ਨਿਕਲ ਕੇ ਖੇਤਾਂ ਵਿੱਚ ਖੜੇ ਸਿੰਘਾਂ ਨੂੰ ਮੁਖਾਤਬ ਹੁੰਦਾ ਹੋਇਆ ਬੱਬੂ ਬੋਲਿਆ ਵੀ ਲਓ ਬਈ ਮਿੱਤਰੋ, ਮੈਂ ਅਤੇ ਰਾਜੂ ਨੇ ਕਿਸੇ ਹੋਰ ਕੰਮ ਕਿਤੇ ਜਾਣਾ ਹੈ, ਸੋ ਤੁਸੀਂ ਰਾਜਵੀਰ ਅਤੇ ਜਤਿੰਦਰ ਦੀ ਅਗਵਾਈ ਵਿੱਚ ਚੱਲਣਾ ਹੈ। ਆਪਣਾ ਸਾਰਾ ਸਫ਼ਰ ਖੇਤਾਂ ਜਾਂ ਕੱਚੇ ਰਾਹਾਂ ਰਾਹੀਂ ਕਰਨਾ ਹੈ। ਰਾਜਵੀਰ ਤੇ ਜਤਿੰਦਰ ਨੂੰ ਪਤਾ ਹੈ ਵੀ ਕਿੱਥੇ ਪਹੁੰਚਣਾ ਹੈ। ਅਸੀਂ ਕੁਝ ਦਿਨਾਂ ਬਾਅਦ ਤੁਹਾਨੂੰ ਆ ਕੇ ਮਿਲਾਂਗੇ ਕਹਿੰਦੇ। ਸੋ ਸਾਰੇ ਜਣੇ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲਣ ਤੋਂ ਬਾਅਦ ਦੋ ਵੱਖੋ ਵੱਖਰੀਆਂ ਦਿਸ਼ਾਵਾਂ ਨੂੰ ਰਵਾਨਾ ਹੋ ਗਏ। ਦਿਆਲਪੁਰ ਵਾਲਾ ਜਵਾਨ ਵੀ ਉਹਨਾਂ ਦੇ ਨਾਲ ਹੀ ਸੀ। ਸਿਆਲੀ ਰਾਤ ਵਿੱਚ ਖੇਤਾਂ ਦੇ ਵਿੱਚ ਦੀ ਤੁਰੇ ਜਾਂਦੇ ਉਹ ਕਦੇ-ਕਦੇ ਭੁਲੇਖੇ ਨਾਲ ਪਾਣੀ ਲੱਗੇ ਖੇਤਾਂ ਵਿੱਚ ਵੀ ਜਾ ਵੜਦੇ। ਦਿਆਲਪੁਰੀਏ ਜਵਾਨ ਲਈ ਇਹ ਇੱਕ ਨਵਾਂ ਤਜਰਬਾ ਸੀ। ਰਾਜਵੀਰ ਅਤੇ ਜਤਿੰਦਰ ਅੱਗੇ ਹੋ ਕੇ ਹਰ ਨਾਕਾ ਆਪ ਚੈੱਕ ਕਰਦੇ। ਇਸ ਤਰ੍ਹਾਂ ਸਾਰੀ ਰਾਤ ਤੁਰਨ ਮਗਰੋਂ ਉਹ ਇੱਕ ਡੇਰੇ ਤੇ ਜਾ ਪਹੁੰਚੇ। ਇਹ ਪਰਿਵਾਰ ਸਿੰਘਾਂ ਦਾ ਹਮਦਰਦ ਸੀ। ਸਾਰਾ ਦਿਨ ਇੱਥੇ ਆਰਾਮ ਕਰਨ ਤੋਂ ਬਾਅਦ ਰਾਤ ਹੋਈ ਤਾਂ ਉਹ ਫੇਰ ਤੁਰ ਪਏ। ਖੇਤਾਂ ਅਤੇ ਕੱਚੇ ਰਾਹਾਂ ਰਾਹੀਂ ਤੁਰਦੇ ਉਹ ਕਈ ਵਾਰ ਪੈਰ ਵਿੱਚ ਕਿਸੇ ਚੀਜ਼ ਦੇ ਫਸਣ ਨਾਲ ਮੂੰਹ ਭਾਰ ਜਾ ਡਿੱਗਦੇ, ਪਰ ਸਿਦਕੀ ਸਿੰਘ ਵਾਹਿਗੁਰੂ ਆਖ ਕੇ ਉੱਠਦੇ ਤੇ ਸਫ਼ਰ ਜਾਰੀ ਰੱਖਦੇ। ਇਸ ਤਰ੍ਹਾਂ ਤਿੰਨਾਂ ਰਾਤਾਂ ਦੇ ਸਫ਼ਰ ਤੋਂ ਬਾਅਦ ਉਹ ਉਸ ਟਿਕਾਣੇ ਤੇ ਜਾ ਪਹੁੰਚੇ ਜਿੱਥੇ ਬੱਬੂ ਨੇ ਪਹੁੰਚਣ ਲਈ ਕਿਹਾ ਸੀ। ਇਹਨਾਂ ਤਿੰਨਾਂ ਰਾਤਾਂ ਦੇ ਸਫ਼ਰ ਨੇ ਦਿਆਲਪੁਰੀਏ ਜਵਾਨ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਸ ਦੇ ਸਾਹਮਣੇ ਖਾੜਕੂ ਜੀਵਨ ਦੀ ਅਸਲੀ ਤਸਵੀਰ ਆ ਗਈ। ਪਿਛਲੀ ਰਾਤ ਜਦੋਂ ਉਹ ਖਾਲ ਦੇ ਬੰਨੇ-ਬੰਨੇ ਤੁਰੇ ਜਾ ਰਹੇ ਸਨ ਤਾਂ ਉਹ ਦੋ ਵਾਰੀ ਵਗਦੇ ਖਾਲ ਵਿੱਚ ਡਿੱਗ ਪਿਆ ਸੀ। ਸਾਰੇ ਕੱਪੜੇ ਗਾਰੇ ਨਾਲ ਲਿੱਬੜ ਗਏ ਸਨ। ਉਸ ਨੇ ਤਾਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਖਾੜਕੂ ਜੀਵਨ ਇਸ ਤਰ੍ਹਾਂ ਦਾ ਹੋਵੇਗਾ। ਖਾੜਕੂ ਬਣਨ ਦਾ ਉਹਦਾ ਮੋਹ ਭੰਗ ਹੋ ਗਿਆ। ਜਦੋਂ ਉਹ ਆਪਣੇ ਟਿਕਾਣੇ ਤੇ ਪਹੁੰਚੇ ਤਾਂ ਆਰਾਮ ਕਰਨ ਤੋਂ ਬਾਅਦ ਦਿਆਲਪੁਰੀਆ ਜਵਾਨ ਰਾਜਵੀਰ ਦੇ ਕੋਲ ਗਿਆ। ਹੁਣ ਉਹ ਕਹਿੰਦਾ ਵੀ ਭਾਜੀ, ਮੇਰੇ ਸਾਰੇ ਕੱਪੜੇ ਖਰਾਬ ਹੋ ਗਏ ਨੇ, ਮੈਂ ਆਪਣੇ ਕੱਪੜੇ ਫਿਲੌਰ ਇੱਕ ਦਰਜੀ ਨੂੰ ਸੀਣੇ ਦਿੱਤੇ ਹੋਏ ਨੇ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਜਾ ਕੇ ਉਹ ਕੱਪੜੇ ਲੈ ਆਵਾਂ।
ਮੁੰਡੇ ਨੇ ਰਾਜਵੀਰ ਨੂੰ ਸਵਾਲ ਪਾਇਆ। ਉਹਦੇ ਚਿਹਰੇ ਵੱਲ ਵੇਖ ਕੇ ਰਾਜਵੀਰ ਬੁੱਲਾਂ 'ਚ ਮੁਸਕਰਾ ਪਿਆ। ਪਿਛਲੀਆਂ ਤਿੰਨ ਰਾਤਾਂ ਵਿੱਚ ਰਾਜਵੀਰ ਨੇ ਵੀ ਇਹ ਮਹਿਸੂਸ ਕਰ ਲਿਆ ਸੀ ਕਿ ਇਹ ਮੁੰਡਾ ਨਹੀਂ ਨਿਭਾ ਸਕਦਾ ਖਾੜਕੂ ਜੀਵਨ ਦੀਆਂ ਤੰਗੀਆਂ ਤਰੁਸ਼ੀਆਂ। ਉਹਦੇ ਚਿਹਰੇ ਨੂੰ ਨੀਝ ਲਾ ਕੇ ਦੇਖਦਾ ਹੋਇਆ ਰਾਜਵੀਰ ਬੋਲਿਆ ਵੀ ਤੂੰ ਮੇਰੇ ਵਾਲੇ ਕੱਪੜੇ ਪਾ ਲੈ, ਮੇਰੇ ਕੁਝ ਕੱਪੜੇ ਇੱਥੇ ਹੈਗੇ ਨੇ। ਉਸਨੇ ਘਰਦਿਆਂ ਨੂੰ ਆਖ ਕੇ ਆਪਣੇ ਕੱਪੜੇ ਦਿਆਲਪੁਰੀਏ ਮੁੰਡੇ ਨੂੰ ਦੇ ਦਿੱਤੇ। ਕੱਪੜੇ ਦਾ ਇੱਕ ਬਹਾਨਾ ਸੀ, ਹੁਣ ਮੁੰਡਾ ਉਹਨਾਂ ਕੋਲੋਂ ਜਾਨ ਛਡਾਉਣੀ ਚਾਹੁੰਦਾ ਸੀ। ਕੁਝ ਦੇਰ ਬਾਅਦ ਉਹ ਜਤਿੰਦਰ ਕੋਲ ਜਾ ਬੈਠਾ। ਭਾਜੀ, ਮੈਂ ਆਪਣੇ ਕੱਪੜੇ ਲੈ ਆਵਾਂ ਫਿਲੌਰੋਂ, ਮੇਰੇ ਸਾਰੇ ਕੱਪੜੇ ਖਰਾਬ ਹੋ ਗਏ ਨੇ। ਹਾਂ ਜਾ ਲੈ ਆ, ਪਰ ਸ਼ਾਮ ਤੱਕ ਆ ਜਾਵੀਂ, ਜਤਿੰਦਰ ਨੇ ਲਾਪਰਵਾਹੀ ਨਾਲ ਆਖਿਆ। ਠੀਕ ਹੈ ਭਾਜੀ, ਮੈਂ ਸ਼ਾਮ ਤੱਕ ਆ ਜਾਊਂਗਾ, ਮੁੰਡਾ ਇੱਕ ਚਾਅ ਜਿਹੇ ਵਿੱਚ ਬੋਲਿਆ। ਉਹ ਨਹੀਂ, ਤੂੰ ਕਿਤੇ ਨਹੀਂ ਜਾ ਸਕਦਾ ਅੱਜ, ਰਾਤ ਨੂੰ ਬੱਬੂ ਅਤੇ ਰਾਜੂ ਨੇ ਆ ਜਾਣਾ, ਉਹਨੂੰ ਪੁੱਛ ਕੇ ਜਾਵੀਂ ਜਿੱਥੇ ਵੀ ਜਾਣਾ। ਮੁੰਡੇ ਦੇ ਪਿੱਛੋਂ ਰਾਜਵੀਰ ਦੀ ਆਵਾਜ਼ ਗੂੰਜੀ। ਜਾਣ ਦੇ ਯਾਰ ਰਾਜਵੀਰ, ਇਸ ਨੇ ਸ਼ਾਮ ਤੱਕ ਮੁੜ ਹੀ ਆਉਣਾ, ਨਾਲੇ ਇਹ ਕਿਹੜਾ ਭਗੌੜਾ ਕਰਾਰ ਦਿੱਤਾ ਹੋਇਆ ਪੁਲਿਸ ਨੇ। ਰਾਜਵੀਰ ਵੱਲ ਦੇਖਦਾ ਹੋਇਆ ਜਤਿੰਦਰ ਬੋਲਿਆ। ਬੱਬੂ ਨੇ ਆਪਣੀ ਜ਼ਿੰਮੇਵਾਰੀ ਲਾਈ ਸੀ ਸਾਰੇ ਸਿੰਘਾਂ ਦਾ ਖਿਆਲ ਰੱਖਣ ਦੀ। ਜੇ ਇਹ ਬਾਹਰ ਜਾਂਦਾ ਉਂਝ ਹੀ ਪੁਲਿਸ ਨੇ ਰੋਕ ਲਿਆ ਤਾਂ ਇਹਨੇ ਪੁਲਿਸ ਲੈ ਕੇ ਇੱਥੇ ਆ ਜਾਣਾ। ਮੈਂ ਇਹਦੇ ਖਾਤਰ ਘਰ ਵਾਲਿਆਂ ਅਤੇ ਬਾਕੀ ਸਿੰਘਾਂ ਦੀ ਜਾਨ ਖਤਰੇ ਵਿੱਚ ਨਹੀਂ ਪਾ ਸਕਦਾ। ਰਾਜਵੀਰ ਨੇ ਸਪਸ਼ਟ ਸ਼ਬਦਾਂ ਵਿੱਚ ਆਪਣੇ ਦਿਲ ਦੀ ਗੱਲ ਜਤਿੰਦਰ ਨੂੰ ਦੱਸ ਦਿੱਤੀ। ਉਹ ਕੁਝ ਨਹੀਂ ਹੁੰਦਾ ਯਾਰ, ਆਪਣੇ ਮੱਥੇ ਤੇ ਥੋੜਾ ਲਿਖਿਆ ਬਈ ਇਹ ਖਾੜਕੂਆਂ ਕੋਲੋਂ ਆਇਆ। ਜਤਿੰਦਰ ਮੁੰਡੇ ਨੂੰ ਰੋਕਣ ਦੇ ਹੱਕ ਵਿੱਚ ਨਹੀਂ ਸੀਗਾ। ਉਹ ਤੂੰ ਜਾ ਯਾਰ, ਸ਼ਾਮ ਤੱਕ ਵਾਪਸ ਆ ਜਾਵੀਂ। ਉਹਨੇ ਮੁੰਡੇ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਰਾਜਵੀਰ ਨੇ ਜਤਿੰਦਰ ਨਾਲ ਹੋਰ ਬਹਿਸ ਨਾ ਕੀਤੀ। ਘਰ ਦਾ ਇੱਕ ਮੈਂਬਰ ਮੁੰਡੇ ਨੂੰ ਬੱਸੇ ਚੜ੍ਹਾਇਆ। ਆਥਣ ਵੇਲੇ ਬੱਬੂ ਤੇ ਰਾਜੂ ਵੀ ਆਣ ਪਹੁੰਚੇ। ਸਾਰਿਆਂ ਨੂੰ ਫਤਿਹ ਬੁਲਾਉਣ ਤੋਂ ਬਾਅਦ ਜਦ ਉਹਨਾਂ ਨੂੰ ਦਿਆਲਪੁਰੀਆ ਮੁੰਡਾ ਨਾ ਦਿਸਿਆ ਤਾਂ ਰਾਜੂ ਬੋਲਿਆ ਵੀ ਜਜ਼ਬਾਤੀ ਸਿੰਘ ਨਹੀਂ ਦਿਸਦਾ ਬਈ। ਸਾਰੇ ਸਿੰਘ ਖਾਮੋਸ਼ ਸਨ। ਰਾਜਵੀਰ ਮੁੰਡਾ ਕਿੱਥੇ ਆ ਯਾਰ? ਬੱਬੂ ਨੇ ਉਹਦੇ ਮੋਢੇ ਤੇ ਹੱਥ ਰੱਖਦੇ ਹੋਏ ਪੁੱਛਿਆ। ਜਤਿੰਦਰ ਨੇ ਉਹਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ ਸੀ ਕਿ ਉਹ ਸ਼ਾਮ ਤੱਕ ਵਾਪਸ ਆ ਜਾਵੇਗਾ, ਪਰ ਉਹ ਹਾਲੇ ਤੱਕ ਨਹੀਂ ਆਇਆ। ਰਾਜਵੀਰ ਨੇ ਸਾਰੀ ਗੱਲ ਸਾਫ਼-ਸਾਫ਼ ਦੱਸ ਦਿੱਤੀ। ਜਤਿੰਦਰ ਨਮੋਸ਼ੀ ਦਾ ਮਾਰਿਆ ਸਿਰ ਸੁੱਟੀ ਬੈਠਾ ਸੀ। ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਰਾਜਵੀਰ ਦੀ ਸਲਾਹ ਮੰਨ ਲੈਣੀ ਚਾਹੀਦੀ ਸੀ। ਨੀਵੀਂ ਪਾਈ ਬੈਠਾ ਜਤਿੰਦਰ ਬੋਲਿਆ, ਇਹ ਗਲਤੀ ਕੋਈ ਛੋਟੀ ਜਿਹੀ ਭੁੱਲ ਨਹੀਂ, ਇੱਕ ਉਸ ਮੁੰਡੇ ਕਰਕੇ ਤੂੰ ਸਾਰਿਆਂ ਦੀ ਜਾਨ ਨੂੰ ਖਤਰੇ ਵਿੱਚ ਪਾਇਆ। ਇਹ ਗਲਤੀ ਨਹੀਂ, ਮੂਰਖਤਾ ਹੈ, ਬੱਬੂ ਗੁੱਸੇ ਵਿੱਚ ਬੋਲਿਆ। ਜੋ ਹੋ ਗਿਆ ਉਹਨੂੰ ਹੁਣ ਆਪਾਂ ਬਦਲ ਨਹੀਂ ਸਕਦੇ, ਹੁਣ ਆਪਾਂ ਨੂੰ ਇੱਥੋਂ ਨਿਕਲਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਉਹ ਮੁੰਡਾ ਫੜਿਆ ਗਿਆ ਹੋਵੇ ਤਾਂ ਆਪਾਂ ਇੱਥੇ ਘੇਰੇ ਵਿੱਚ ਫਸ ਜਾਈਏ। ਰਾਜੂ ਨੇ ਦੂਰ ਦੀ ਸੋਚਦੇ ਹੋਏ ਆਪਣੀ ਸਲਾਹ ਦਿੱਤੀ। ਸਾਰਿਆਂ ਨੇ ਆਪੋ ਆਪਣੇ ਹਥਿਆਰ ਸੰਭਾਲੇ ਅਤੇ ਘਰ ਵਾਲਿਆਂ ਦਾ ਧੰਨਵਾਦ ਕਰਕੇ ਉਹ ਘਰੋਂ ਬਾਹਰ ਹੋ ਗਿਆ। ਕੁਝ ਦਿਨਾਂ ਬਾਅਦ ਉਹਨਾਂ ਨੂੰ ਖਬਰ ਮਿਲ ਗਈ ਕਿ ਦਿਆਲਪੁਰੀਆ ਮੁੰਡਾ ਕਿਸੇ ਬਾਹਰਲੇ ਮੁਲਕ ਨੂੰ ਜਹਾਜ਼ੇ ਚੜ੍ਹ ਗਿਆ ਹੈ। ਦੀਪਾ ਅਤੇ ਰਾਜਵੀਰ ਦੋਨੋਂ ਜਣੇ ਨਵਾਂ ਸ਼ਹਿਰ ਇਲਾਕੇ ਵਿੱਚ ਵਿਚਰ ਰਹੇ ਸਨ। ਮਹਿਲ ਵਰਗੀ ਕੋਠੀ ਵਿੱਚ ਬੈਠੇ ਉਹ ਆਪਣੀਆਂ ਗੱਲਾਂ 'ਚ ਮਸਤ ਸਨ। ਘਰ ਵਾਲੇ ਉਹਨਾਂ ਨਾਲ ਇਉਂ ਵਰਤਾਓ ਕਰ ਰਹੇ ਸਨ ਜਿਵੇਂ ਉਹ ਉਹਨਾਂ ਦੇ ਸਭ ਤੋਂ ਪਿਆਰੇ ਮਹਿਮਾਨ ਹੋਣ। ਰਾਜਵੀਰ ਲਈ ਇਹ ਇੱਕ ਨਵਾਂ ਤਜਰਬਾ ਸੀ। ਦੀਪੇ ਦੀ ਇਹ ਇੱਕ ਸੁਰੱਖਿਅਤ ਠਾਰ ਸੀ। ਉਹ ਇਸ ਤਰ੍ਹਾਂ ਫਿਰ ਰਿਹਾ ਸੀ ਜਿਵੇਂ ਘਰ ਦਾ ਹੀ ਇੱਕ ਮੈਂਬਰ ਹੋਵੇ।
ਕੁਝ ਦੇਰ ਬਾਅਦ ਰਾਜਵੀਰ ਨੂੰ ਲੈ ਕੇ ਦੀਪਾ ਉੱਪਰ ਦੀ ਮੰਜ਼ਲ ਤੇ ਜਾ ਚੜਿਆ। ਆ ਮਿੱਤਰਾ, ਤੈਨੂੰ ਤੇਰੀ ਭਾਬੀ ਨਾਲ ਮਿਲਾਵਾਂ, ਬੁੱਲਾਂ 'ਚ ਹੱਸਦਾ ਹੋਇਆ ਬੋਲਿਆ। ਇੱਕ ਅਲਮਾਰੀ ਖੋਲ ਕੇ ਉਸਨੇ ਇੱਕ ਫੋਟੋਆਂ ਵਾਲੀ ਐਲਬਮ ਕੱਢ ਲਈ। ਐਲਬਮ ਉਸਨੇ ਰਾਜਵੀਰ ਦੇ ਹੱਥ ਫੜਾ ਦਿੱਤੀ। ਆਹ ਹੈ ਤੇਰੀ ਭਾਬੀ, ਯਾਨੀ ਕਿ ਮੇਰੀ ਸਿੰਘਣੀ। ਇੱਕ ਖੂਬਸੂਰਤ ਚਿਹਰੇ ਵਾਲੀ ਕੁੜੀ ਦੀ ਫੋਟੋ ਤੇ ਉਂਗਲ ਰੱਖਦਾ ਹੋਇਆ ਉਹ ਬੋਲਿਆ, ਆਹ ਦੇਖ, ਆਹ ਫੋਟੋ ਉਹਦੀ ਹੈ ਜਦੋਂ ਉਹ ਦਸਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ ਤੇ ਆਹ ਜਦੋਂ ਉਹ ਕਾਲਜ 'ਚ ਸੀ। ਦੀਪਾ ਬੜੇ ਚਾਅ ਨਾਲ ਰਾਜਵੀਰ ਦੀਆਂ ਫੋਟੋਆਂ ਨਾਲ ਜਾਣ ਪਛਾਣ ਕਰਵਾ ਰਿਹਾ ਸੀ। ਭਾਜੀ ਤੁਸੀਂ ਵੀ ਕੁਝ ਨਹੀਂ, ਫੋਟੋਆਂ ਨਾਲ ਹੀ ਮਿਲਾਈ ਜਾਓਗੇ ਕਿ ਭਾਬੀ ਨਾਲ ਵੀ ਮਿਲਾਉਂਗੇ? ਫੋਟੋਆਂ ਨੂੰ ਬੜੇ ਗੌਰ ਨਾਲ ਤੱਕਦੇ ਹੋਏ ਰਾਜਵੀਰ ਨੇ ਕਿਹਾ। ਉਹ ਭਾਬੀ ਤਾਂ ਤੇਰੀ ਕੈਨੇਡਾ ਚਲੀ ਗਈ ਰਾਜਵੀਰ ਸਿਆਂ, ਆਹ ਵੇਖ ਉਹਦੀਆਂ ਚਿੱਠੀਆਂ। ਦੀਪੇ ਨੇ ਜੇਬ ਚੋਂ ਕੱਢ ਕੇ ਚਿੱਠੀਆਂ ਰਾਜਵੀਰ ਨੂੰ ਦਿਖਾਈਆਂ। ਇਹ ਤਾਂ ਬੜੀ ਮਾੜੀ ਗੱਲ ਹੈ ਭਾਜੀ, ਆਪ ਤੁਸੀਂ ਇੱਥੇ ਤੇ ਭਾਬੀ ਕੈਨੇਡਾ 'ਚ, ਇਹ ਤਾਂ ਅਨਿਆਏ ਹੈ ਦੋ ਪਿਆਰ ਕਰਨ ਵਾਲੀਆਂ ਰੂਹਾਂ ਨਾਲ। ਉਹ ਇਸੇ ਕਰਕੇ ਤਾਂ ਮੈਂ ਤੈਨੂੰ ਨਾਲ ਲੈ ਕੇ ਆਇਆ ਰਾਜਵੀਰ, ਆਪਾਂ ਹੁਣ ਇਹ ਅਨਿਆਏ ਖਤਮ ਕਰ ਦੇਣਾ, ਦੀਪਾ ਬੋਲਿਆ। ਮੈਂ ਸਮਝਿਆ ਨਹੀਂ ਭਾਜੀ। ਦੀਪੇ ਦੀ ਕਹੀ ਗੱਲ ਰਾਜਵੀਰ ਦੇ ਸਿਰ ਦੇ ਉੱਪਰੋਂ ਦੀ ਲੰਘ ਗਈ। ਗੱਲ ਇਹ ਆ ਰਾਜਵੀਰ, ਜਥੇਬੰਦੀ ਦੀ ਜ਼ਿੰਮੇਵਾਰੀ ਮੈਂ ਹੁਣ ਤੁਹਾਡੇ ਤੇ ਪਾ ਦੇਣੀ ਹੈ। ਤੂੰ, ਰਾਜੂ ਤੇ ਬੱਬੂ ਰਲ ਕੇ ਜਥੇਬੰਦੀ ਦਾ ਕਾਰਜ ਸੰਭਾਲਿਓ, ਮੈਂ ਵੀ ਹੁਣ ਕੈਨੇਡਾ ਚਲੇ ਜਾਣਾ। ਇਸ ਕਰਕੇ ਮੈਂ ਤੈਨੂੰ ਆਪਣੇ ਨਾਲ ਲੈ ਕੇ ਆਇਆ ਕਿ ਤੈਨੂੰ ਆਪਣੀਆਂ ਖਾਸ ਅਠਾਰਾਂ ਨਾਲ ਜਾਣੂ ਕਰਵਾ ਦਿਆਂ, ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੰਮ ਆਉਣਗੀਆਂ। ਦੀਪਾ ਆਉਣ ਵਾਲੇ ਸਮੇਂ ਵਿੱਚ ਜਥੇਬੰਦੀ ਨੂੰ ਕਿਵੇਂ ਚਲਾਉਣਾ ਹੈ, ਕਿਹੜੇ ਕੰਮ ਇਸ ਤਰ੍ਹਾਂ ਕਰਨੇ ਨੇ, ਕਿਹੜਾ ਸਮਾਨ ਕਿੱਥੇ ਤੇ ਕਿਵੇਂ ਲੈਣਾ ਹੈ, ਇਹ ਸਾਰੀਆਂ ਗੱਲਾਂ ਉਹ ਰਾਜਵੀਰ ਨੂੰ ਸਮਝਾ ਰਿਹਾ ਸੀ। ਰਾਜਵੀਰ ਅਵਾਕ ਹੋਇਆ ਦੀਪੇ ਦੇ ਮੂੰਹ ਵੱਲ ਨੂੰ ਵੇਖੀ ਜਾ ਰਿਹਾ ਸੀ। ਇੱਕਦਮ ਉੱਠ ਕੇ ਉਸਨੇ ਦੀਪੇ ਨੂੰ ਜੱਫੀ ਪਾ ਲਈ। ਦੀਪੇ ਨੇ ਵੀ ਵੱਡੇ ਭਰਾ ਵਾਂਗ ਉਸ ਨੂੰ ਸੀਨੇ ਨਾਲ ਲਾ ਲਿਆ। ਜਲੰਧਰ ਜ਼ਿਲ੍ਹੇ ਦੀ ਤਹਿਸੀਲ ਫਿਲੌਰ ਤੋਂ ਕੁਝ ਕੁ ਮੀਲ ਦੂਰ ਇੱਕ ਛੋਟਾ ਜਿਹਾ ਪਿੰਡ ਤਰਖਾਣ ਮਾਜਰਾ ਹੈ। ਇੱਥੋਂ ਦਾ ਇੱਕ ਗੱਭਰੂ ਜਵਾਨ ਮੁੰਡਾ ਪੁਲਿਸ ਦਾ ਕੈਡਟ ਬਣ ਗਿਆ। ਉਹਦਾ ਨਾਂ ਜੀਤਾ ਸੀ। ਕਹਿੰਦੇ ਪੁਲਿਸ ਨੇ ਉਹਨੂੰ ਖੁੱਲਾ ਅਸਲਾ ਦਿੱਤਾ ਹੋਇਆ ਸੀ। ਉਹ ਤੇ ਉਹਦੇ ਦੋਨੋਂ ਭਰਾ ਪੂਰੀ ਬਦਮਾਸ਼ੀ ਕਰ ਕਰਦੇ ਸਨ। ਕਹਿੰਦੇ ਇਲਾਕੇ ਵਿੱਚ ਕੋਈ ਵੀ ਉਹਨਾਂ ਦੇ ਮੂਹਰੇ ਨਹੀਂ ਸੀ ਕੁਸਕਦਾ। ਇਲਾਕੇ ਦੇ ਲੋਕ ਉਹਨਾਂ ਦੀ ਦਹਿਸ਼ਤ ਤੋਂ ਤਰਾਹ ਤਰਾਹ ਕਰਦੇ। ਜੀਤਾ ਸਿੰਘਾਂ ਨੂੰ ਵੀ ਭਾਜੀ ਪਾ ਚੁੱਕਾ ਸੀ। ਹਰਮਿੰਦਰ ਸਿੰਘ ਲਾਲੇ ਦੇ ਨਜ਼ਦੀਕੀ ਸਾਥੀ ਮਨਜੀਤ ਸਿੰਘ ਕਰਨਾੜੇ ਵਾਲੇ ਨੂੰ ਇੱਕ ਨਹਿਰ ਤੋਂ ਲੱਕੜ ਦਾ ਪੁਲ ਪਾਰ ਕਰਦੇ ਸਮੇਂ ਸਣੇ ਸਾਈਕਲ ਨਹਿਰ 'ਚ ਸੁੱਟ ਕੇ ਜਿਉਂਦਾ ਫੜ ਲਿਆ ਸੀ। ਜੀਤੇ ਅਤੇ ਉਸਦੇ ਕੈਡ ਸਾਥੀਆਂ ਨੇ ਬਾਅਦ ਵਿੱਚ ਮਨਜੀਤ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਸੀ। ਇਹਨਾਂ ਦਿਨਾਂ ਵਿੱਚ ਹੀ ਇੱਕ ਹੋਰ ਘਟਨਾ ਘਟੀ ਜਿਸ ਨੇ ਲੋਕਾਂ ਨੂੰ ਮੂੰਹ ਵਿੱਚ ਉਂਗਲਾਂ ਲੈ ਕੇ ਸੋਚਣ ਲਈ ਮਜਬੂਰ ਕਰ ਦਿੱਤਾ। ਰੂਪੋਵਾਲ ਪਿੰਡ ਦੀ ਕੁੜੀ ਲਾਗਲੇ ਸ਼ਹਿਰ ਵਿੱਚ ਇੱਕ ਐਸਟੀਡੀ ਉੱਤੇ ਕੰਮ ਕਰਦੀ ਸੀ। ਕਹਿੰਦੇ ਬਿਮਾਰ ਬੁੱਢਾ ਬਾਪ ਕੰਮ ਕਰਨ ਜੋਗਾ ਨਹੀਂ ਸੀਗਾ। ਪੜ੍ਹਾਈ ਵਿੱਚੇ ਛੱਡ ਕੇ ਕੁੜੀ ਨੇ ਘਰ ਦਾ ਭਾਰ ਚੁੱਕਣ ਲਈ ਨੌਕਰੀ ਕਰ ਲਈ ਸੀ। ਇੱਕ ਦਿਨ ਸ਼ਾਮ ਦੇ ਸਮੇਂ ਉਹ ਆਪਣੀ ਡਿਊਟੀ ਖਤਮ ਕਰਕੇ ਇੱਕ ਟੈਂਪੂ ਵਿੱਚ ਬੈਠੀ ਆਪਣੇ ਪਿੰਡ ਨੂੰ ਆ ਰਹੀ ਸੀ। ਟੈਂਪੂ ਸਵਾਰੀਆਂ ਨਾਲ ਉੱਪਰ ਤੱਕ ਭਰਿਆ ਪਿਆ ਸੀ। ਪਾਸਲੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਇੱਕ ਜਿਪਸੀ ਜੋ ਟੈਂਪੂ ਨੂੰ ਓਵਰਟੇਕ ਕਰਕੇ ਅੱਗੇ ਆ ਗਈ ਸੀ, ਉਸਨੇ ਟੈਂਪੂ ਦਾ ਰਾਹ ਰੋਕ ਲਿਆ। ਚਾਰ ਹਥਿਆਰਬੰਦ ਬੰਦਿਆਂ ਨੇ ਟੈਂਪੂ ਤੋਂ ਸਾਰੇ ਲੋਕ ਥੱਲੇ ਲਾਹ ਲਏ।
ਕਿਸੇ ਹੋਰ ਨੂੰ ਕੁਝ ਕਹੇ ਬਗੈਰ ਉਸ ਕੁੜੀ ਨੂੰ ਬੰਦੂਕ ਦੀ ਨੋਕ ਤੋਂ ਚੁੱਕ ਕੇ ਆਪਣੀ ਜਿਪਸੀ ਵਿੱਚ ਸੁੱਟ ਲਿਆ ਉਹਨਾਂ ਨੇ। ਟੈਂਪੂ ਦੇ ਬਹੁਤੇ ਸਵਾਰਾਂ ਨੇ ਜੀਤੇ ਨੂੰ ਪਛਾਣ ਲਿਆ ਸੀ, ਪਰ ਬੰਦੂਕਾਂ ਦੇਖ ਕੇ ਸਾਰੀ ਮਿੱਟੀ ਹੋ ਗਏ, ਕੋਈ ਵੀ ਨਾ ਬੋਲਿਆ। ਕਹਿੰਦੇ ਕੁੜੀ ਨੂੰ ਜਿਪਸੀ ਵਿੱਚ ਸੁੱਟ ਉਹ ਧੂੜ ਉਡਾਉਂਦੇ ਅੱਖੋਂ ਓਹਲੇ ਹੋ ਗਏ। ਰੂਪੋਵਾਲ ਦੇ ਹੀ ਲੋਕ ਜੋ ਟੈਂਪੂ ਵਿੱਚ ਸਵਾਰ ਸਨ, ਉਹਨਾਂ ਨੇ ਜਾ ਕੇ ਪਿੰਡ ਦੇ ਸਰਪੰਚ ਨੂੰ ਦੱਸਿਆ। ਦੂਜੇ ਦਿਨ ਚੜ੍ਹਦੇ ਹੀ ਪਿੰਡ ਦੀ ਪੰਚਾਇਤ ਫਿਲੌਰ ਡੀਐਸਪੀ ਕੋਲ ਪੇਸ਼ ਹੋ ਗਈ। ਸਰਪੰਚ ਨੇ ਡੀਐਸਪੀ ਨੂੰ ਦੱਸ ਦਿੱਤਾ ਵੀ ਜੀਤਾ ਹੀ ਕੁੜੀ ਨੂੰ ਚੁੱਕ ਕੇ ਲੈ ਕੇ ਗਿਆ। ਡੀਐਸਪੀ ਚਾਰੇ ਪੈਰ ਚੁੱਕ ਕੇ ਪੰਚਾਇਤ ਨੂੰ ਹੀ ਪੈ ਗਿਆ। ਕਹਿੰਦੇ ਡੀਐਸਪੀ ਤੋਂ ਬੇਇੱਜ਼ਤੀ ਕਰਵਾ ਕੇ ਪੂਰੀ ਪੰਚਾਇਤ ਪਿੰਡ ਨੂੰ ਵਾਪਸ ਮੁੜਾਈ। ਕੁੜੀ ਦੇ ਬੁੜੇ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਸੀ। ਕੰਨੋ ਕੰਨੀ ਗੱਲ ਸਾਰੇ ਇਲਾਕੇ ਵਿੱਚ ਫੈਲ ਗਈ। ਲੋਕੀ ਮੂੰਹ ਜੋੜ-ਜੋੜ ਗੱਲਾਂ ਕਰਦੇ, ਯਾਰ ਖਾੜਕੂਆਂ ਨੂੰ ਕੁਝ ਕਰਨਾ ਚਾਹੀਦਾ ਹੈ। ਹੁਣ ਤਾਂ ਦਿਨ ਦਿਹਾੜੇ ਇੱਜ਼ਤਾਂ ਤੇ ਡਾਕੇ ਮਾਰਨ ਲੱਗ ਪਏ ਨੇ ਪੁਲਿਸ ਦੇ ਕੈਟ। ਇੱਕ ਜਣਾ ਦੂਸਰੇ ਨੂੰ ਕਹਿੰਦਾ ਕਹਿੰਦਾ ਵੀ ਮੈਨੂੰ ਤਾਂ ਲੱਗਦਾ ਹੁਣ ਖਾੜਕੂ ਵੀ ਡਰਦੇ ਨੇ ਕੈਟਾਂ ਕੋਲੋਂ। ਦੂਜਾ ਜਣਾ ਆਪਣਾ ਖਿਆਲ ਪ੍ਰਗਟ ਕਰਦਾ, ਉਹ ਆਪਾਂ ਖਾੜਕੂਆਂ ਨਾਲ ਤਾਂ ਕਹੀ ਜਾਂਦੇ ਆ ਬਈ ਕੁਝ ਕਰਨ, ਪਰ ਆਪਾਂ ਆਪ ਹੀ ਤਾਂ ਕੁਝ ਨਹੀਂ ਕਰਦੇ। ਕੋਲੋਂ ਹੀ ਇੱਕ ਹੋਰ ਜਣਾ ਬੋਲਿਆ, ਨਾ ਹੁਣ ਕੈਟਾਂ ਨੇ ਜਦੋਂ ਇੱਜ਼ਤਾਂ ਨੂੰ ਹੱਥ ਪਾਇਆ ਤਾਂ ਸਾਰਿਆਂ ਨੂੰ ਖਾੜਕੂ ਯਾਦ ਆ ਗਏ। ਉਂਝ ਕਿਸੇ ਨੇ ਕਦੇ ਉਹਨਾਂ ਨੂੰ ਹੱਸ ਕੇ ਰੋਟੀ ਖੁਆਈ ਆ ਕਦੇ? ਨਾਲ ਵਾਲੇ ਅੰਮ੍ਰਿਤਧਾਰੀ ਸਿੰਘ ਨੇ ਲੋਕਾਂ ਦਾ ਸੱਚ ਲੋਕਾਂ ਦੇ ਮੂਹਰੇ ਕਰ ਦਿੱਤਾ। ਗੱਲ ਤਾਂ ਤੇਰੀ ਠੀਕ ਹੈ ਖਾਲਸਾ, ਪਰ ਰਫਰਾਂ ਵਾਲਿਆਂ ਨੂੰ ਰਫਰਾਂ ਵਾਲੇ ਠੀਕ ਕਰ ਸਕਦੇ ਨੇ। ਆਪਾਂ ਖੁੰਡੀਆਂ ਗੰਡਾਸੀਆਂ ਨਾਲ ਉਹਨਾਂ ਦਾ ਕੀ ਮੁਕਾਬਲਾ ਕਰਨਾ ਹੈ? ਮੇਰਾ ਮਤਲਬ ਬਈ ਕੈਟਾਂ ਨੂੰ ਤਾਂ ਖਾੜਕੂ ਹੀ ਕਾਬੂ ਕਰ ਸਕਦੇ ਨੇ, ਆਪਾਂ ਤੋਂ ਨਹੀਂ ਉਹ ਲੋਟ ਆਉਂਦੇ। ਇੱਕ ਬਜ਼ੁਰਗ ਨੇ ਆਪਣਾ ਵਿਚਾਰ ਰੱਖਿਆ। ਸੋ ਦੋਸਤੋ, ਫੇਰ ਅੱਗੇ ਜੀਤੇ ਕੈਟ ਨਾਲ ਕੀ ਬਣਿਆ, ਕਿਵੇਂ ਸਿੰਘਾਂ ਨੇ ਉਹਨੂੰ ਕਾਬੂ ਕੀਤਾ, ਉਹ ਅਗਲੇ ਭਾਗ ਵਿੱਚ ਤੁਹਾਨੂੰ ਦੱਸਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।